ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਪੱਤੋ ਹੀਰਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਬਾਈ ਉਹਨਾਂ ਦੇ ਕਾਫੀ ਪਸ਼ੂ ਰੱਖੇ ਹੋਏ ਆ। ਤੇ ਅੱਜ ਦੀ ਵੀਡੀਓ 'ਚ ਦੋ ਨਗ ਬਾਈ ਦੇ ਸੇਲ ਹੈ, ਇਨਫੋਰਮੇਸ਼ਨ ਬਾਈ ਤੋਂ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦਈਏ ਜੀ।
ਸਤਨਾਮ।
ਪਿੰਡ ਪੱਤੋ।
ਪੱਤੋ।
ਫੋਨ ਨੰਬਰ ਦੱਸ ਦਈਏ।
78147 72890।
ਇੱਕ ਵਾਰੀ ਫੇਰ ਦੱਸ ਦਈਏ।
78147 72890।
ਕਿੰਨਵਾਂ ਸੂਆ ਬਾਈ?
ਤੀਜਾ।
ਕਿੰਨੇ ਕੁ ਦਿਨ ਲੈ ਜੂ?
10 ਦਿਨ।
ਕਿੰਨਾ ਕੁ ਦੁੱਧ ਦਿੰਦੀ ਹੈ?
30 ਲੀਟਰ।
ਕਿੰਨੇ ਦੀ?
80,000 ਰੁਪਏ।
ਕੱਢੀਏ ਬਾਹਰ। ਦੋਸਤੋ, 30 ਲੀਟਰ ਦੁੱਧ ਬਾਈ ਦੱਸਦਾ ਕਿ ਦੇ ਦਿੰਦੀ ਹੈ ਇਹ। 80,000 ਬਾਈ ਮੁੱਲ ਕਰਦਾ। 10 ਦਿਨਾਂ ਦੀ ਬਾਈ ਕਹਿੰਦਾ ਕੱਚੀ ਆ। ਬਸ ਮੋੜ ਲਿਓ ਬਾਈ। ਡੱਬੀ ਵੈੜ, ਥਣ ਭਾਂਡੇ ਦੀ ਸਾਫ ਸੁਥਰੀ ਆ, ਸਾਈਡਾਂ 'ਚ ਵਲ ਢੱਲ ਹਜੇ ਕਾਫੀ ਬਾਕੀ ਆ। ਬਾਕੀ 10 ਦਿਨ ਬਾਈ ਦੱਸਦਾ ਹਜੇ ਲੈ ਜੂਗੀ। 8-10 ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ। ਸੋਹਣਾ ਹਵਾਨਾ ਤਿਆਰ ਕਰਕੇ ਸੂ, ਥਣ ਸੋਹਣੇ ਹੱਥ ਦੀ ਚੁਆਈ ਵਾਲੇ। 80,000 ਵੀਰ ਮੁੱਲ ਕਰਦਾ, ਮਾਣ ਤਾਣ ਹੋ ਜੂ, ਤੁਹਾਨੂੰ ਪਤਾ ਹੀ ਕੋਈ ਰੇਟ ਫਿਕਸ ਨਹੀਂ ਹੁੰਦੇ, ਮੌਕੇ ਤੇ ਹੋ ਜੂ। 2 ਨੰਬਰ ਦਾ ਕਿੰਨਵਾਂ ਸੂਆ ਬਾਈ?
ਇਹਦਾ ਵੀ ਤੀਜਾ ਹੀ ਹੈ।
ਕਿੰਨੇ ਕੁ ਦਿਨ ਲੈ ਜੂ?
ਇਹ 20 ਦਿਨ ਲੈ ਜੂ।
ਇਹਨੇ ਕਿੰਨਾ ਕੁ ਦੁੱਧ ਦਿੱਤਾ?
ਇਹਨੇ 20 ਲੀਟਰ।
ਮੁੱਲ ਇਹਦਾ?
ਇਹਦਾ 60,000।
2 ਨੰਬਰ ਦਾ 60,000 ਮੁੱਲ, 1 ਨੰਬਰ ਦਾ 80,000 ਮੁੱਲ ਹੈ, 2 ਨੰਬਰ ਦਾ 60,000 ਮੁੱਲ ਹੈ। ਇਹ ਦੋ ਨਗ ਬਾਈ ਦੇ ਸੇਲ ਹੈ। ਮੋੜ ਲਾ ਬਾਈ। ਇੱਕ ਨੰਬਰ 10 ਦਿਨਾਂ ਦੀ ਕੱਚੀ ਆ, 2 ਨੰਬਰ 20 ਦਿਨਾਂ ਦੀ ਕੱਚੀ ਆ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਦੋ ਨਗ ਸੇਲ ਹੈ। ਇੱਕ ਡੱਬੀ ਵਹਿੜ ਆ, ਇੱਕ HF cross ਚ ਪੈਂਦੀ ਹੈ। ਇਹ ਜੋੜਾ ਸੇਲ ਹੈ, ਵਿਕਾਊ ਹੈ। ਮਾਣ ਤਾਣ ਮੌਕੇ ਤੇ ਆਏ ਗਏ ਭੈਣ ਭਰਾ ਦਾ ਹੋ ਜਾਊਗਾ। ਪਿੰਡ ਬਾਈ ਦਾ ਪੱਤੋ, ਪੱਤੋ ਹੀਰਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਇੱਕ ਨੰਬਰ 10 ਦਿਨਾਂ ਦੀ ਕੱਚੀ, 2 ਨੰਬਰ 20 ਦਿਨਾਂ ਦੀ ਕੱਚੀ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਤੁਹਾਨੂੰ ਦੱਸ ਹੀ ਦਿੱਤਾ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।